ਜੀ ਕੀ ਹਾਲ ਨੇ?
ਮਾੜੇ ਆ।
ਐ ਓਏ ਓਏ ਓਏ, ਤੂੰ ਖੱਬੂ ਆ ਕਿ ਸੱਜੂ ਆ? ਇੱਧਰ ਤਾਂ ਰਾਣੀ ਹੈ ਨਹੀਂ।
ਓਏ ਕਿੱਥੋਂ ਦਾ ਕੰਮ ਦੱਸ ਦੋ।
ਓਏ ਓਏ ਉਹ ਬੋਲ ਤੋਂ ਲੈ ਕੇ ਹਨਾ, ਉਹ ਉਧਰ ਜਾ ਕੇ ਜ਼ਰੂਰ ਉਹ ਬੋਲ ਤੋਂ ਲੈ ਕੇ ਆ ਫੁੱਟਬਾਲ ਵਾਲੇ ਬੋਲ ਤੱਕ ਆ।
ਐ ਮਾਰ ਸਕਦੇ?
ਹਾਂ, ਕਿੱਦਾਂ ਮਰਜ਼ੀ ਮਾਰ, ਭਾਵੇਂ ਉਹਨਾਂ ਦੇ ਘਰੇ ਮਾਰ ਯਾਰ।
ਕਿੰਨੇ ਕਿੰਨੇ ਬਣ ਗਏ?
ਇੱਕ ਵੀ ਨਹੀਂ ਗਲੀ ਬੈਠ ਲੰਗੀ, ਉਹ ਵੀ ਆਇਆ ਰੌਲਾ ਚੱਲੀ ਜਾਂਦਾ।
ਚੱਲ
ਓਏ ਕਰੀ ਨਾ।
ਉਹ ਕਰ ਗਿਆ ਕੈਚ ਸਹਿਮਿਆ ਜੀ। ਕਿੰਨਾ ਬੋਲਾਂ 'ਚ ਇੱਕ ਛੱਕਾ ਲਾਇਆ?
12 ਗੇਂਦਾਂ।
12 ਗੇਂਦਾਂ 'ਚ ਇੱਕ 12 ਗੇਂਦਾਂ 6 ਰਨ।
ਓਏ ਸਿੱਕਾ ਆ ਗਿਆ, ਸਿੱਕਾ।
ਛੱਕਾ ਆ ਗਿਆ ਯਾਰ, ਨਹੀਂ ਹੋਇਆ ਤੂੰ।
ਉਹ ਸਿੱਕਾ ਦਾ ਗਿਆ ਉਹਦੇ ਹੁੰਦੀ ਰੰਗ ਘਟਾਉਂਦੇ ਆ।
ਉਹ ਭੱਜ ਕੇ ਪਾਉਣ ਲੱਗ ਗਿਆ ਜਦੋਂ ਛੱਕਾ ਪੈ ਗਿਆ।
ਪਰੇ ਹੋ ਜਾ। ਓਏ ਬੈਠ ਓਏ।
ਜਿਹੜੀ ਲੱਗਦੀ ਨਹੀਂ ਉਹ ਬੈੜ ਆ।
ਤੇਰੇ ਬੱਖਾਂ 'ਚ ਮਾਰੂਗਾ।
ਹੋਰ ਇੱਕ ਵੱਡੇ ਮੂੰਹ ਵਾਲਾ, ਇੱਕ ਚੌਰਸ। ਕਿਹੜਾ ਨਾ ਪਸੰਦ ਆ ਤੈਨੂੰ?
ਚੌਰਸ ਦਾ ਫੇਮਸ ਹੈ।
ਹਾਂ, ਵੱਡੇ ਮੂੰਹ ਵਾਲਾ ਕਰ ਦਾਂਗੇ।
ਕਹਿੰਦਾ ਬੈਟ ਬਾਲ ਮੇਰਾ ਆਏ ਓਏ।
ਤੂੰ ਮੈਨੂੰ ਐ ਦੱਸ, ਤੂੰ ਸਰੀਰ 'ਚ ਤੋਂ ਮਾੜਾ?
ਗੱਲ ਦੋ ਇੱਕ ਦੀ ਹੋਈ ਹੋਈ ਹੈ।
ਚੱਕ ਕੇ ਥੱਲੇ ਧਰ ਲੈਣਾ ਮੇਰੇ ਸਾਲੇ ਨੂੰ।
ਉਹ ਪਿਆ ਸਹਿਮਤੀ ਨਾਲ ਕੰਮ ਸੁਲਾ ਨਾ ਹੋ ਜੇ ਲੋਟ ਹੈ।
ਗੱਲ ਦੋ।
ਅੱਖ ਮਾਰਦਾ ਉਹ ਕਹਿੰਦੀ ਕਹਿੰਦੀ ਲੁੱਚਾ ਹੈ। ਵੱਡੇ ਮੂੰਹ ਵਾਲਾ ਕਹਿੰਦਾ ਚਗਾਠਾ ਹੀ ਵੱਡਾ ਕਰਨਾ।
ਕੋਚ ਦੀ ਆਉਂਦੇ ਦੀ ਵੀਡੀਓ ਬਣਾ ਲਈ।
ਜਿੰਦਾ ਯਾਰ ਕਿਵੇਂ ਜਿੰਦਿਆ? ਗੇੜੇ ਲਾ ਕੇ ਆਇਆ, ਕਿੰਨੇ ਲਾਤੇ? 7।
ਕੋਚ ਦੀ ਵੀਡੀਓ ਬਣਾਈ।
ਕੋਚ ਦੀ ਤਾਂ ਬਣਾਉਣੀ ਹੀ ਆ ਹੁਣ।
ਕੱਲਾ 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 ਹਾਂ ਕੋਚ ਕੀ ਕਹਿੰਦਾ? ਕੱਲਾ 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 ਕੋਚ।
ਕੱਲਾ ਤਾਂ ਮੇਰੇ ਕੋਲ ਹੁਣ ਹੈਗਾ ਗਾ, ਜੇ ਖਾਣਾ ਤਾਂ ਦੱਸ ਦੇ।
ਹਿਸਾਬ ਤੋਂ।
ਇਹਨੂੰ ਕਹੇ ਬੋਲ ਬਾਈ ਅੱਜ ਪੱਟੋ ਕਿਵੇਂ ਆ? ਜਮਾਨੀ ਬੋਲਦੀ ਏ। ਓਏ ਬੋਲ ਤਾਂ ਪੈ, ਜਮਾਨੀ ਜਾਗਦੀ।
3 ਮਿੰਟ।
ਹੋਰ ਫਿਰ ਕਿਵੇਂ ਆ? ਕੱਲ ਵਾਲੀ ਵੀਡੀਓ ਦਾ ਗੁੱਸਾ ਕਰ ਗਿਆ?
ਨਾ ਨਾ।
ਤੇਰਾ ਦੋ ਸ਼ਬਦ।
ਬਸ ਸਿਰਾ।
ਹੈ?
ਓਕੇ ਆ।
ਕਿੰਨੀਆਂ ਸਹੇਲੀਆਂ ਫਿਰ ਉਹ ਤਾਂ ਦੱਸ ਦੇ।
ਸਹੇਲੀ ਸਹੂਲੀ ਹੈ ਨਹੀਂ ਆਪਣੀ।
ਫਿਰ ਬਾਈ ਤਿਆਰੀ ਲਾਉਣ ਤੂੰ ਡੇਲੀ ਆਇਆ ਕਰ, ਜਿਵੇਂ ਹੁਣ ਆਉਣਾ।
ਦਿੱਲੀ ਆਉਣਾ ਗਾ।
ਹਾਂ, ਮਿਸ ਨਹੀਂ ਮਾਰਨਾ। ਕਰਦੇ ਹੋਈ। ਹਾਂ ਆ ਉੱਡ ਲਿਆ ਆਸ਼ਕ, ਉਹ ਜਾਂਦਾ ਉਹ ਜਾਂਦਾ। ਉਹ ਤਿਆਰੀ ਛੱਡ ਕੇ ਅੱਧ ਵਿਚਾਲੇ ਉੱਡ ਗਿਆ ਉਹ, ਫੋਨ ਆ ਗਿਆ ਉਹਨੂੰ। ਆਹ ਕੋਈ ਕੰਮ ਨਹੀਂ ਬਾਈ। ਤੂੰ ਹੁਣ ਤੇ ਮੇਰੇ ਕੋਲ ਪ੍ਰੂਫ ਪਿਆ ਲਾਈ ਜਾਂਦਾ ਸੀ, ਟਾਇਰ ਲਾਇਆ ਤੂੰ। ਬਾਈ ਨੂੰ ਪੁੱਛ ਨਹੀਂ, ਫੋਨ ਆ ਗਿਆ ਉੱਡ ਗਿਆ। ਆਹ ਫੋਨ ਕਿਉਂ ਆ ਗਿਆ, ਉੱਡ ਗਿਆ ਤੂੰ? ਚੱਲ ਫੋਨ ਕਿਹਦਾ ਆ? ਫੋਨ ਕਿਹਦਾ ਆ? ਐਂ ਕਿਵੇਂ ਸਹੇਲੀ ਦਾ ਆਇਆ, ਉੱਡ ਗਿਆ। ਹਾਂ ਹੋ ਜਾਂਦਾ, ਹੋ ਗਿਆ, ਉਹ ਟੱਪ ਗਿਆ ਪਰਲੇ ਪਾਸੇ। ਨਹੀਂ ਛੱਡ ਲਿਆ। ਦੱਸੀ ਬਾਈ, ਦੱਸ ਦੇ ਇੱਕ ਵਾਰੀ, ਦੱਸ ਦੇ, ਉਹਦੀ ਵਗ ਜੂ। ਨਹੀਂ ਮੈਂ ਤਪਾਈ ਜਾਊਂ। ਛੱਡ ਲਿਆ ਪੀਸਿਆ।
ਬਈ ਜਦੋਂ ਪਤਾ ਵੀ ਆਸ਼ਕਾ ਫਿਰ ਹੁਣ ਕਹੀ ਕਰਨਾ।
ਮੰਨ ਗਿਆ।
ਆਹੋ।
ਬਸ ਠੀਕ। ਫੜੋ, ਚਲੋ ਯਾਰ, ਫੜਨਾ ਹੋਣਾ ਤੁਸੀਂ, ਤੈਨੂੰ ਦੱਸਤਾ ਰੁਕਣਾ ਨਹੀਂ ਹੈਗਾ। ਚਲੋ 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 ਚਲੋ, ਫੜ ਕੇ ਮੁੜਨਾ ਉਹਨੂੰ ਅੱਜ। ਚਲੋ ਤੂੰ ਚੱਲ ਓਏ, ਚੱਲ ਚੱਲ ਚੱਲ, ਮਗਰ ਕਿੱਧਰ ਰਹਿਣਾ, ਭੱਜ ਕੇ ਫੜੋ ਫੜੋ ਉਹਨੂੰ। ਤੇਰੇ ਕੋਲ ਤਾਂ ਸਾਰਾ ਕੁਝ ਪਹਿਲਾਂ ਤੂੰ ਐ ਦੱਸ, ਕੋਚ ਨੂੰ ਫੜਿਆ ਨਹੀਂਗਾ। ਅੜਾ ਕਿੱਧਰ ਕਿੱਧਰ ਦੀ ਗੇੜੇ ਲਵਾਇਆ ਕੋਚ ਨੇ?
ਉਹ ਸੜਕ ਤੇ ਯਾਰ।
ਸੜਕ ਤੇ ਲੈ ਗਿਆ ਸੀ। ਕਿੰਨਾ ਮਿੰਟ ਭਜਾਇਆ ਉਹਨੇ ਉਹਨੂੰ?
15-20 ਮਿੰਟ।
15-20 ਮਿੰਟ ਫੁੱਲ ਭੱਜੇ ਹੋ। ਸਵਾਦ ਆਇਆ? ਪਤਾ ਲੱਗਿਆ ਤੁਹਾਨੂੰ ਵੀ ਤੁਸੀਂ ਭੱਜ ਗਏ ਸੀ?
ਹੋਰ।
ਪਤਾ ਲੱਗਿਆ ਤੁਹਾਨੂੰ ਵੀ ਤੁਸੀਂ ਭੱਜੀ ਜਾਂਦੇ ਹੋ?
ਤੁਸੀਂ ਤਾਂ ਭੱਜੇ ਨਾ ਭਾਈ, ਜਿੰਮ ਚ ਬਹਿ ਗਏ ਨਾ।
ਹੈ?
ਆਹ ਜਿੰਮ ਚ ਬਹਿ ਗਏ ਨਾ, ਇੱਥੇ ਬਹਿ ਗਏ।
ਨਾ ਸੌਂ ਲੱਗੇ ਆ ਫੜਾ ਸਾਰਿਆਂ ਨੂੰ ਪਹਿਲਾਂ ਕਿਹਨੇ ਫੜਿਆ?
ਗਰਾਊਂਡ ਦੀ ਸੌਂਖਾ।
ਗਰਾਊਂਡ ਦੀ ਸੌਂ ਲੱਗੇ।
ਬਸ ਫਿਰ ਆ ਝੂਠ ਝੂਠ ਮਾਰਦਾ ਆ।
ਸਾਰੇ ਨਾ ਸਾਰਿਆਂ ਨੂੰ ਪਹਿਲਾਂ ਕਿਹਨੇ ਫੜਿਆ ਕੋਚ ਨੂੰ?
ਮੈਂ ਸੜਕ ਦੇ ਆ, ਚੁੱਪ ਕਰ।
ਸਾਰਿਆਂ ਨੂੰ ਪਹਿਲਾਂ ਕਿਹਨੇ ਫੜਿਆ ਕੋਚ ਨੂੰ?
ਮੈਂ ਸੜਕ ਤੇ ਵੀ ਆਇਆ, ਇੱਥੇ ਬਹਿ ਗਏ।
ਚੱਲ ਹੁਣ ਤੁਸੀਂ ਫੜ ਲਿਆ ਬਾ, ਵਧੀਆ ਚੰਗੀ ਗੱਲ ਆ ਹਨਾ।
ਨਾ ਇਹਨੂੰ ਪੁੱਛਿਆ, ਐ ਪੁੱਛ ਇਹਨੂੰ, ਐ ਪੁੱਛ ਵੀ ਸਾਰਿਆਂ ਨੂੰ।
ਸਾਰਿਆਂ ਨੂੰ ਪਹਿਲਾਂ ਹੱਥ ਕਿਹਨੇ ਲਾਇਆ ਸੀ ਕੋਚ ਨੂੰ?
ਮੈਂ ਲਾਇਆ ਸੀ।
ਤੂੰ ਲਾਇਆ ਸੀ? ਆਏ ਹਾਏ ਓਏ, ਚੱਲ ਹੱਥ ਤਾਂ ਫਿਰ ਲਾਇਆ ਆ
ਕਾਹਦੀ ਭੱਜਿਆ ਤਾਂ ਹੈ ਨਹੀਂ ਇਹ।
ਹੱਥ ਤਾਂ ਲਾਈ ਆ।
ਬਾਈ ਇਹਨੇ, ਜਿੱਤ ਗਿਆ। ਠੀਕ ਆ। ਹੁਣ ਕੋਚ ਕਿੱਥੇ ਆਪਣਾ? ਕੋਚ ਦਾ ਵੀ ਹਾਲ ਚਾਲ ਪੁੱਛ ਲੋ।
ਉਹ ਫਿਰਦਾ ਕੋਚ ਤਾਂ।
ਹੋ ਗਿਆ ਅੱਖ 'ਚ?
ਮੱਸਰ ਪਈ ਹੁਣ।
ਕਦੋਂ ਕਿੱਥੋਂ ਆਇਆ ਸੀਗਾ?
ਸ੍ਰੀ ਅਕਾਲ ਬਈ। ਸਕੂਟਰੀ ਟੱਕਰੀ ਜਾਂਦੇ ਸੀ।
ਇਹਦੀ ਵੀਡੀਓ ਬਣਾ ਓਏ, ਉਹ ਆ ਸਿੱਧੂ ਮੂਸੇਵਾਲੇ ਦਾ ਜਿਹੜਾ ਇਹਨੇ ਚਪੇੜਾਂ ਲਾਈਆਂ ਸੀ, ਇਹਨੇ ਲਾਈਆਂ ਸੀ ਉਹ,
ਨਾ ਨਾ, ਮੈਂ ਕਦੋਂ।
ਹੈ?
ਇਹਨੇ ਲਾਈਆਂ ਸੀ ਮੁੰਡੇ ਜਿਹੇ ਦੇ।
ਹਾਂ,
ਤੇ ਬੰਦਾ ਕੁੱਟਦਾ ਸੀ ਉਹਨੂੰ।
ਸਿੱਧੂ ਮੂਸੇਵਾਲੇ ਨੂੰ ਮਾੜਾ ਕਹਿੰਦਾ ਸੀ, ਇਹਨੇ ਚਪੇੜਾਂ ਵਾਲੀਆਂ ਲਾਈਆਂ ਸੀ।
ਆਹੀ ਆਹੀ ਆ ਖੜਦਾ।
ਓਏ ਖੜ ਜਾ, ਸਿੱਧੂ ਮੂਸੇਵਾਲੇ ਨੂੰ ਕੋਈ ਮਾੜਾ ਕਹਿੰਦਾ ਸੀ, ਤੂੰ ਚੱਪੜ ਲਾਈ ਸੀ ਉਹਦੇ?
ਹੋਰ ਬਾਲੇ ਲਾਏ ਯਾਰ।
ਕਿੰਨੇ ਕ? ਹੁਣ ਮੈਂ ਕਹਿੰਦਾ ਇੱਕ ਦੋ ਬਾਈ ਬਣ ਕੇ ਇਹਦੇ ਵੀ ਲਾ ਦੇ, ਇਹਦੇ ਮੈਂ ਨਾਲ ਲੱਗੂ ਤੇਰੇ, ਤੇਰੇ ਨਾਲ ਲੱਗੂ ਮੈਂ।
ਭੈੜਾ ਗਾ।
ਦੱਸ ਕੇ ਤਾਂ ਜਾ ਫਿਰ, ਕਿੱਥੇ ਕੁੱਟਿਆ ਸੀ?
ਆਦਰਸ਼ ਸਕੂਲ ਚ।
ਆਦਰਸ਼ ਸਕੂਲ ਚ।
ਹੋਰ
ਸਿਰਾ ਯਾਰ। ਚਲੋ ਓਏ ਉਧਰ ਤੁਸੀਂ, ਚਲੋ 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 ਚਲੋ।
ਕਹਿੰਦਾ ਮੂਸੇਵਾਲੇ ਨੂੰ ਗਾਲ ਕੱਢੀ।
ਲੱਗਿਆ ਫਿਰ ਕੀ ਵੱਜ ਗਿਆ ਕੁਝ? ਲਓ ਬਈ, ਆਪਾਂ ਦਿੱਤਾ ਹੀ ਜਵਾਕਾਂ ਨੂੰ ਇੱਕ ਚੈਲੰਜ ਵੀ ਕੋਚ ਨੂੰ ਫੜਨਾ, ਠੀਕ ਆ? ਕੋਚ ਨੇ ਘੱਟੋ ਘੱਟ 15-20 ਮਿੰਟ ਨਾ ਇਹਨਾਂ ਜਵਾਕਾਂ ਨੂੰ ਭਜਾਇਆ। ਕਿਉਂ ਬਾਈ, ਕਿੰਨਾ ਟਾਈਮ ਭੱਜੇ ਹੋ? ਕਿੱਥੋਂ ਗਏ ਸੀਗੇ?
ਇੱਥੋਂ ਲੈ ਕੇ ਉਹ।
ਇੱਥੋਂ ਲੈ ਕੇ ਉੱਤੋਂ ਹੀ ਸੜਕ ਸੜਕ ਉੱਤੋਂ ਦੀ ਆਏ ਆ ਹਨਾ। ਕੋਚ ਕੋਚ ਕਿਉਂ, ਕਿਵੇਂ ਸੀ ਫਿਰ?
ਸੜਕ ਤੇ ਮੈਂ ਗਿਆ ਸੀ ਪਹਿਲਾਂ।
ਉਹ ਕਿਆ ਆਪਦਾ ਹੀ ਲੱਗਿਆ ਜ਼ੋਰ ਫੁੱਲ?
ਤਾਂ ਬਚ ਗਏ ਮੇਰੇ, ਨਹੀਂ ਤਾਂ ਕਿੱਥੇ।
ਨਾ ਊਂ ਜ਼ੋਰ ਫੁੱਲ ਲੱਗਿਆ। ਹਾਂ, ਕਹਿਣ ਦੀਆਂ ਗੱਲਾਂ।
ਓਏ ਅੰਬੀ ਕਿਉਂ ਅੱਜ ਤਾਂ ਸਪਾਟੇ ਲਾਉਣੇ ਆ।
ਕੋਚ ਕੋਚ ਬਾਏ, ਚੱਲੇ ਆ ਜੀ।
ਅਜੇ ਕਿੱਧਰ ਲੰਘ ਗਿਆ ਤੂੰ? ਨਮਾਜ਼ ਪੜ੍ਹਨੀ ਤੂੰ? ਠੀਕ ਆ ਫਿਰ।
ਨਮਾਜ਼ ਪੜ੍ਹਦਾ ਮੁੰਡਾ ਸਾਡਾ ਇਹ, ਵੱਡੇ ਮੂੰਹ ਵਾਲਾ ਪਰ। ਓਏ ਵੱਡੇ ਮੂੰਹ ਵਾਲਿਆ। ਚਲੋ ਠੀਕ ਆ ਵੀਰੇ, ਆਪਾਂ ਚੱਲੇ ਆ ਘਰੇ, ਕੱਲ ਨੂੰ ਮਿਲਦੇ ਆ ਅਗਲੇ ਵਲੌਗ 'ਚ।
ਅਗਲੇ ਵਲੌਗ।